ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਮੁਦਕੀ। ਮੁਦਕੀ ਆਪ ਨੇ ਸੁਣਿਆ ਹੋਵੇਗਾ ਕਿ ਜੋ ਪਹਿਲੀ ਜੰਗ ਅੰਗਰੇਜ਼ਾਂ ਦੇ ਨਾਲ ਹੋਈ ਸੀ, ਇਸ ਜਗ੍ਹਾ ਤੇ ਹੋਈ ਸੀ। ਇਹ ਗੁਰਦੁਆਰਾ ਸ਼ਹੀਦ ਗੰਜ ਗੁਰਦੁਆਰਾ ਹੈ। ਆਪ ਦੇਖ ਸਕਦੇ ਹੈ, ਇਸ ਗੁਰਦੁਆਰੇ ਦਾ ਇਤਿਹਾਸ ਲੱਗਾ ਹੋਇਆ ਹੈ। ਸ਼ੇਰੇ ਏ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਉਪਰੰਤ ਉਸ ਦੇ ਵਾਰਸਾਂ ਉਸ ਦੇ ਵਾਰਸਾਂ, ਡੋਗਰਿਆਂ ਅਤੇ ਅੰਗਰੇਜ਼ਾਂ ਵਿੱਚ ਰਾਜ ਹਥਿਆਉਣ ਦੀ ਲਾਲਸਾ ਅਧੀਨ ਆਪਸੀ ਖਿੱਚੋ-ਤਾਣੀ ਵਧ ਗਈ। ਅੰਗਰੇਜ਼ ਆਪਣੀਆਂ ਕੁਟਲ ਨੀਤੀਆਂ ਨਾਲ ਸਿੱਖ ਰਾਜ ਦੇ ਗੱਦਾਰ, ਲਾਲਚੀ ਅਤੇ ਸੱਤਾ ਦੇ ਭੁੱਖੇ ਉੱਚ ਅਧਿਕਾਰੀਆਂ ਨੂੰ ਆਪਣੇ ਵੱਲ ਕਰਕੇ ਸਿੱਖ ਰਾਜ ਦੇ ਗੱਦਾਰ ਹਥਿਆਉਣਾ ਚਾਹੁੰਦੇ ਸਨ। ਆਪ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਉਹ ਹੈ ਜੋ ਕਿ ਸਿੱਖਾਂ ਦਾ ਇਸ ਜਗ੍ਹਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਮੌਤ ਤੋਂ ਬਾਅਦ ਇੱਥੇ ਫਿਰ ਸਿੱਖਾਂ ਨਾਲ, ਆਪਣੇ ਅੰਗਰੇਜ਼ਾਂ ਨਾਲ ਪਹਿਲਾ ਜੰਗ ਹੋਇਆ ਸੀਗਾ। ਅੰਗਰੇਜ਼ਾਂ ਨਾਲ ਪਹਿਲਾ ਜੰਗ ਹੋਇਆ ਸੀ। ਆਪ ਦਰਸ਼ਨ ਕਰੋ ਇਸ ਗੁਰਦੁਆਰੇ ਜੀ ਦੇ। ਇਹ ਗੁਰਦੁਆਰਾ ਹੈ ਗੁਰਦੁਆਰਾ ਸ਼ਹੀਦ ਗੰਜ ਮੁਗਤੀ, ਸ਼ਹੀਦ ਗੰਜ ਮੁਗਤੀ ਗੁਰਦੁਆਰਾ ਹੈ। ਆਪ ਦਰਸ਼ਨ ਕਰ ਸਕਦੇ ਹੋ, ਆਪ ਦਰਸ਼ਨ ਕਰ ਸਕਦੇ ਹੋ। ਕਰੋ ਜੀ। ਸਾਧ ਸੰਗਤ ਜੀ, ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸ਼ੇਅਰ ਔਰ ਲਾਇਕ ਜ਼ਰੂਰ ਕਰਿਆ ਕਰੋ। ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ। ਇਹ ਗੁਰਦੁਆਰਾ ਮੁਦਕੀ ਹੈ, ਮੁਦਕੀ ਸ਼ਹਿਰ ਹੈ, ਜੋ ਕਿ ਇੰਨਾ ਵੱਡਾ ਸ਼ਹਿਰ ਨਹੀਂ ਹੈ, ਛੋਟਾ ਹੀ ਸ਼ਹਿਰ ਹੈ, ਮਗਰ ਇੱਥੇ ਅੰਗਰੇਜ਼ਾਂ ਦਾ ਪਹਿਲਾ ਜੰਗ ਸਿੱਖਾਂ ਦੇ ਨਾਲ ਹੋਇਆ ਸੀਗਾ। ਆਪ ਦਰਸ਼ਨ ਕਰੋ। ਇਹ ਸਾਹਮਣੇ ਹਸਪਤਾਲ ਵੀ ਹੈ। ਆਪ ਵੀ ਕਦੇ ਆਓ ਤੇ ਜ਼ਰੂਰ ਦਰਸ਼ਨ ਕਰੋ। ਇਹ ਪੁਰਾਣੀ ਬਾਉਲੀ ਸਾਹਿਬ ਹੈ, ਜੋ ਕਿ ਉਸ ਟਾਈਮ ਦੀ ਸਾਂਭ ਕੇ ਰੱਖੀ ਹੋਈ ਹੈ। ਇਸ ਦੇ ਆਲੇ ਦੁਆਲੇ ਬਲਗਨ ਕੀਤੀ ਹੈ, ਗੁੰਬਦ ਵੀ ਬਣਾਇਆ ਹੈ ਉੱਪਰ। ਆਪ ਦਰਸ਼ਨ ਕਰੋ ਔਰ ਇਸੇ ਬਾਉਲੀ ਵਿੱਚੋਂ ਹੀ ਬਾਉਲੀ ਵਿੱਚੋਂ ਹੀ ਪਾਣੀ ਸਾਰੇ ਸਪਲਾਈ ਹੁੰਦਾ ਹੈ, ਮੋਟਰ ਲੱਗੀ ਹੋਈ ਹੈ। ਆਪ ਦਰਸ਼ਨ ਕਰੋ। ਇਹ ਸਾਹਮਣੇ ਕਮਰੇ ਹਨ, ਦਫ਼ਤਰ ਹਨ। ਆਪ ਦਰਸ਼ਨ ਕਰੋ। ਕਦੇ ਵੀ ਆਓ, ਆਪ ਜੀ ਨੂੰ ਕਮਰਾ ਵੀ ਮਿਲੇਗਾ ਰਹਿਣ ਵਾਸਤੇ ਔਰ ਲੰਗਰ ਪਾਣੀ 24 ਘੰਟੇ ਚੱਲਦਾ ਰਹਿੰਦਾ ਹੈ। ਕੋਈ ਵੀ ਚੀਜ਼ ਦੀ ਚਿੰਤਾ ਨਹੀਂ ਹੈ, ਹਰ ਚੀਜ਼ ਦੀ ਸੁਵਿਧਾ ਹੈ। ਆਪ ਦਰਸ਼ਨ ਕਰ ਸਕਦੇ ਹੋ, ਕਰੋ ਜੀ। ਕਿਰਪਾ ਕਰਕੇ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਇਹ ਮੁੱਦਕੀ ਗੁਰਦੁਆਰਾ ਹੈ, ਜੋ ਕਿ ਸਿੱਖਾਂ ਦਾ ਇਸ ਜਗ੍ਹਾ ਤੇ ਪਹਿਲਾ ਜੰਗ ਅੰਗਰੇਜ਼ਾਂ ਦੇ ਨਾਲ ਹੋਇਆ ਸੀ। ਇਹ ਕੁਛ ਮੂਰਤੀਆਂ ਬਣਾਈਆਂ ਹਨ, ਜੋ ਕਿ ਭਾਈ ਦਿਆਲਾ ਜੀ ਉਬਲਦੀ ਦੇਗ ਵਿੱਚ ਬੈਠੇ ਹਨ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ। ਭਾਈ ਦਿਆਲਾ ਜੀ ਉਬਲਦੀ ਦੇਗ ਵਿੱਚ ਬੈਠੇ ਹਨ। ਇਹ ਮੂਰਤੀਆਂ ਬਣਾਈਆਂ ਹਨ ਯਾਦ ਵਿੱਚ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਮੂਰਤੀਆਂ ਬਣਾਈਆਂ ਹਨ। ਆਪ ਦਰਸ਼ਨ ਕਰੋ। ਉਹਨਾਂ ਸ਼ਹੀਦਾਂ ਦੀਆਂ ਯਾਦਾਂ ਵਿੱਚ ਇਹ ਮੂਰਤੀਆਂ ਬਣਾਈਆਂ ਹਨ। ਇਹ ਬਾਬਾ ਜੀ ਹੈ, ਆਪਣੇ ਬਾਬਾ ਦੀਪ ਸਿੰਘ ਜੀ ਹੈ। ਇਹ ਉਹਨਾਂ ਦੀਆਂ ਮੂਰਤੀਆਂ ਬਣਾਈਆਂ ਹਨ, ਜੋ ਕਿ ਮੁਗਲਾਂ ਨਾਲ ਜੰਗ ਕੀਤਾ ਸੀਗਾ, ਉਹਨਾਂ ਨੂੰ ਲਲਕਾਰ ਰਹੇ ਹਨ। ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਮੂਰਤੀ ਬਣਾਈ ਹੈ ਯਾਦ ਵਿੱਚ। ਆਪ ਦਰਸ਼ਨ ਕਰੋ। ਇਹ ਮੂਰਤੀਆਂ ਬਣਾਈਆਂ ਹਨ ਉਹਨਾਂ ਦੀ ਯਾਦ ਵਿੱਚ। ਇਹ ਭਾਈ ਮਤੀ ਸਿੰਘ ਜੀ, ਜੋ ਕਿ ਆਰੇ ਨਾਲ, ਮਤੀ ਦਾਸ ਜੀ, ਜੋ ਕਿ ਆਰੇ ਨਾਲ ਚੀਰੇ ਗਏ ਸਨ, ਇਹ ਉਹਨਾਂ ਦੀ ਯਾਦ ਵਿੱਚ ਮੂਰਤੀ ਬਣੀ ਹੋਈ ਹੈ। ਆਪ ਦਰਸ਼ਨ ਕਰੋ, ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਉਹਨਾਂ ਦੀ ਯਾਦ ਵਿੱਚ ਮੂਰਤੀ ਬਣੀ ਹੋਈ ਹੈ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ ਜੀ। ਇਹ ਭਾਈ ਤਾਰੂ ਸਿੰਘ ਜੀ, ਜੋ ਕਿ ਜਿਨ੍ਹਾਂ ਨੇ ਆਪਣੀ ਵਾਲ ਨਹੀਂ ਸੀ ਲਹਾਏ, ਖੋਪਰੀ ਲਹਾ ਲਈ ਸੀਗੀ। ਇਹ ਭਾਈ ਤਾਰੂ ਸਿੰਘ ਜੀ ਹੈ। ਇਹ ਉਹਨਾਂ ਦੀ ਯਾਦ ਵਿੱਚ ਮੂਰਤੀ ਬਣਾਈ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਵਾਹਿਗੁਰੂ ਜੀ, ਦਰਸ਼ਨ ਕਰੋ, ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ ਜੀ, ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਮੂਰਤੀ ਬਣੀ ਹੈ ਜੋ ਕਿ ਭਾਈ ਬਚਿੱਤਰ ਸਿੰਘ ਜੀ ਨੂੰ ਹਾਥੀ ਦੇ ਨਾਲ ਲੜਾਇਆ ਸੀਗਾ। ਇਹ ਉਸ ਟਾਈਮ ਦੀ ਯਾਦ ਵਿੱਚ ਇਹ ਮੂਰਤੀ ਬਣੀ ਹੋਈ ਹੈ। ਭਾਈ ਬਚਿੱਤਰ ਸਿੰਘ ਜੀ ਹਾਥੀ ਨਾਲ ਮੁਕਾਬਲਾ ਕਰ ਰਹੇ ਹਨ। ਆਪ ਦੇਖ ਸਕਦੇ ਹੋ, ਇਹ ਮੂਰਤੀਆਂ ਬਣੀਆਂ ਹੋਈਆਂ ਹਨ। ਆਪ ਦੇਖ ਸਕਦੇ ਹੋ। ਦੇਖੋ ਜੀ ਔਰ ਦਰਸ਼ਨ ਕਰੋ ਔਰ ਸ਼ੇਅਰ ਔਰ ਲਾਇਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।